ਸਾਡੇ ਤੋਂ ਗਲਤੀ ਹੋਈ, ਅਸੀਂ ਮੰਨ ਵੀ ਲਈ ਸੀ ਉਹ ਗਲਤੀ, ਬਟ ਉਸ ਗੱਲ ਨੂੰ ਤੁਸੀਂ ਅਗਰ ਅੱਗੇ ਤੱਕ ਖਿੱਚੀ ਜਾਓਗੇ, ਖਿੱਚੀ ਜਾਓਗੇ, ਇੱਦਾਂ ਤਾਂ ਕਦੇ ਸਾਰੀ ਉਮਰ ਕੁਝ ਠੀਕ ਹੀ ਨਹੀਂ। ਜਥੇਬੰਦੀਆਂ ਆਈਆਂ, ਮੈਂ ਇੱਕ ਸਾਨੂੰ ਸਾਰਿਆਂ ਨੂੰ ਇੱਕ ਚੀਜ਼ ਦੱਸਦਾ, ਮੈਂ ਜਿੰਨੇ ਵੀ ਧਰਮ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਹਿੰਦੂ, ਮੁਸਲਿਮ, ਸਿੱਖ, ਈਸਾਈ, ਮੈਂ ਸਾਰੇ ਧਰਮਾਂ ਦਾ ਆਪਣਾ ਸਤਿਕਾਰ ਕਰਦਾ, ਸਾਰੀ ਸਿੱਖ ਜਥੇਬੰਦੀਆਂ ਦਾ ਸਤਿਕਾਰ ਕਰਦਾ, ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੇ ਵੀ ਮਤਲਬ ਜਿੰਨੇ ਵੀ ਸਿੱਖ ਸਮਾਜ ਦੇ ਜਿੰਨੇ ਵੀ ਲੋਕ ਨੇ, ਮੈਂ ਸਭ ਦਾ ਰਿਸਪੈਕਟ ਕਰਦਾ, ਸਭ ਦੀ ਇੱਜ਼ਤ ਕਰਦਾ। ਮੈਂ ਕਦੇ ਵੀ ਸਿੱਖ ਸਮਾਜ ਲਈ ਜਾਂ ਕਦੇ ਵੀ, ਮੈਂ ਖੁਦ ਉਸ ਸਰੂਪ ਦੇ ਵਿੱਚ ਹਾਂ ਔਰ ਮੈਂ ਇਸ ਸਰੂਪ ਨੂੰ ਕਿੰਨਾ ਪਿਆਰ ਕਰਦਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਨੂੰ ਪਤਾ ਹੈ। ਇਹ ਮੈਂ ਤਾਂ ਕਿਸੇ ਨੂੰ ਐਕਸਪਲੇਨ ਕਰਾਂ, ਕੋਈ ਮੰਨੇ ਨਾ ਮੰਨੇ ਕੋਈ ਗੱਲ ਨਹੀਂ, ਬਟ ਇੱਕ ਚੀਜ਼ ਦੱਸਣਾ ਚਾਹੂੰਗਾ, ਇਹ ਜੋ ਦੋ ਜਾਂ ਤਿੰਨ ਸਿੰਘ ਆਏ, ਜਿੰਨ ਮੇਰੇ ਮਹਾਰਾਜ ਜਾਣਦੇ ਨੇ, ਪੈਸੇ ਉੱਧਰੋਂ ਆ ਜਾਂਦੇ ਆ, ਦੋ ਪੈਸੇ ਇੱਧਰੋਂ ਆ ਜਾਂਦੇ ਆ, ਤੇ ਅਸੀਂ ਉਹ ਚਾਰ ਪੈਸੇ ਨਾਲ ਆਪਣੇ ਖਰਚੇ ਚਲਾਉਂਦੇ ਆ। ਇਹ ਸਾਰੇ ਹੀ ਚਲਾਉਂਦੇ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਨੇ, ਚਾਹੇ ਕੋਈ ਯੂਟਿਊਬਰ ਹੈ, ਕੋਈ ਇੰਸਟਾਗ੍ਰਾਮਰ ਹੈ, ਹਰ ਬੰਦਾ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਨਾ ਕੋਈ ਪ੍ਰਮੋਸ਼ਨ ਕਰਦਾ। ਤੇ ਮੈਂ ਇਕੱਲੇ ਨੇ ਨਹੀਂ ਇਸ ਗਾਣੇ ਤੇ ਵੀਡੀਓ ਬਣਾਈ ਸੀ। ਚਲੋ ਮੈਂ ਮੰਨਦਾ ਕਿ ਤੁਹਾਨੂੰ ਮੇਰੇ ਵੱਲੋਂ ਇਹਦੇ ਤੇ ਵੀਡੀਓ ਬਣਾਈ ਗਈ ਗਲਤ ਲੱਗੀ, ਤਾਂ ਮੈਂ ਕਦੇ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ। ਉਸ ਲਈ ਮੈਂ ਆਪਣੀ ਚੀਜ਼ ਨੂੰ ਮੈਂ ਮੰਨਦਾ ਕਿ ਮੇਰਾ ਤੁਹਾਨੂੰ ਲੱਗਿਆ ਬੁਰਾ ਤੇ ਉਸ ਚੀਜ਼ ਲਓ, ਮੈਂ ਕਦੇ ਵੀ ਨਹੀਂ ਚਾਹੂੰਗਾ ਕਿ ਚਲੋ ਉਸ ਚੀਜ਼ ਲਈ ਮੈਂ ਕਹਿੰਦਾ ਕਿ ਤੁਹਾਡਾ ਦਿਲ ਨਹੀਂ ਦੁਖਾਉਣਾ ਚਾਹੁੰਦਾ, ਹਨਾ, ਤੇ ਮੈਂ ਉਸ ਚੀਜ਼ ਲਈ ਮੈਂ ਸੌਰੀ ਫੀਲ ਕਰ ਦਿੰਦਾ। ਬਟ ਇੱਕ ਚੀਜ਼ ਦੱਸਦਾ, ਇਹਨਾਂ ਬੰਦਿਆਂ ਨੇ ਕੀ ਕੀਤਾ,